ਨੇ ਦਿਨ ਤੋਂ ਬਹੁਤ ਜਿਆਦਾ ਹੀ ਫੋਨ ਕਾਲ ਆ ਰਹੇ ਔਰ ਆਕੀਦੇ ਰਹੇ ਆ ਦੋ ਭੱਤੇ ਗੈਂਗਸਟਰ ਆ ਜੀਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ ਜਿਨ੍ਹਾਂ ਨੇ ਇਹ ਬੰਬ ਪਲਾਸ ਚ ਵੀ ਆਪ ਦਾ ਕਲੇਮ ਕੀਤਾ ਚਾਹੇ ਉਹ ਇੱਕ ਹੈਪੀ ਕਰਕੇ ਆਇਆ ਇੱਕ ਜੀਵਨ ਫੌਜੀ ਕਰਕੇ ਆਇਆ ਨਹੀਂ ਤਾਂ ਹੁਣ ਕੱਟਿਆਂ ਅੰਦਰ ਸਰਨਾਣੀ ਆ ਹੁਣ ਦੇ ਬਾਅਦ ਚੌਖਾ ਹੋਏਗਾ ਮੇਰਾ ਭਰਾ ਠੀਕ ਹੈ ਨਾ ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ ਠੀਕ ਆ ਫੋਨ ਚੁੱਕ ਇਹ ਨਾ ਅਗੇ ਮੁੜ ਕੇ ਹੋਰ ਹੀ ਕਿਤੇ ਵੈਣ ਪੈਂਦੇ ਫਿਰਨ ਫਰੇਗੜ ਚੂੜੀਆਂ ਤੇਰਾ ਹਸਪੀਟਲ ਠੀਕ ਆ ਬਸ ਸਟੈਂਡ ਤੇਰੀ ਲੈਬ ਉਹ ਵਾਇਰੋ ਲੈਬ ਤੇ ਤੁਮਾ ਨਾ ਕਿ ਮੇਰੇ ਕੋਈ ਪਿਆ ਨਹੀਂ ਕੋਈ ਕੋਲ ਹੈਗਾ ਠੀਕ ਐ ਤੈਨੂੰ ਦੇਣੇ ਪੈਣਾ ਹੀ ਹੂੰ ਤਾਂ ਲੈ ਕੇ ਤੈਨੂੰ ਮੈਂ ਵਕਾ ਦੂੰਗਾ ਕਿ ਕਤਾ ਲਈ ਦੇ ਪੈਸੇ ਰਹੀ ਕਿ ਜਿਹੜੀ ਗੱਲ ਕੋ ਬਾਕੀ ਉਹ ਗੱਲ ਨਾ ਨਾ ਕਿ ਹਾਂ ਸਾਰਾ ਐਮਰਦੋ ਦੇ ਉਮਾਰਦੋ ਤੈਨੂੰ ਮਾਰ ਕੇ ਨਾ ਤੇਰੀ ਲਾਜ ਤੋਂ ਟੱਪਣਾ ਹੀ ਬਸ ਐਨੀ ਦਿਨ ਮੈਂ ਗੱਲ ਦੱਸ ਦਿੰਦਾ ਇਹ ਬੰਦਾ ਇੰਨਾ ਕੁ ਦੁਖੀ ਹੋ ਗਿਆ ਡਾਕਟਰ ਸਾਹਿਬ ਕਿ ਇਹਨੇ ਆਪਦੇ ਬੱਚੇ ਸਕੂਲ ਤੋਂ ਕੱਢਤੇ ਬੱਚੇ ਸਕੂਲ ਜਾ ਨਹੀਂ ਰਹੇ ਬੱਚੇ ਕਿੱਥੇ ਭੇਜੇ ਆ ਵਾਈਫ ਕਿੱਥੇ ਆ ਆਪ ਕਿੱਥੇ ਆ ਕਲੀਨਿਕ ਜਾਣ ਜੋਗਾ ਨਹੀਂ ਕਿਉਂਕਿ ਕਲੀਨਿਕ ਜਦੋਂ ਜਾਂਦਾ ਉਹਦੀ ਖਬਰ ਨਾਲ ਹੀ ਚੜਾ ਦਿੰਦੇ ਆ ਕਿ ਤੂੰ ਆ ਗਿਆ ਤੇ ਅਸੀਂ ਤੈਨੂੰ ਦੱਸਦਾ ਮਤਲਬ ਇੱਕ ਇੱਕ ਮਿੰਟ ਦੀ ਉਹਦੀ ਖਬਰ ਰੱਖ ਰਹੀ ਹੈ ਤੂੰ ਅੰਬਰ ਚਰੋ ਸਕੂਲੋਂ ਆ ਰਹੇ ਸੀ ਗੱਡੀ ਮਗਰ ਲੱਗਦੀ ਏਕ ਵਰਨਾ ਗੱਡੀ ਔਰ ਮਗਰ ਲੱਗ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਜਦੋਂ ਡਰਾਈਵਰ ਨੂੰ ਸਮਝ ਆਈ ਕਿ ਕਦੇ ਅੱਗੇ ਜਾਂਦੇ ਪਿੱਛੇ ਆਉਂਦੇ ਉਹਨੇ ਗੱਡੀ ਆਪ ਦੀ ਭਜਾ ਦਿੱਤੀ ਉਸ ਤੋਂ ਬਾਅਦ ਰੈਗੂਲਰਲੀ ਉਹਨੂੰ ਕਾਲ ਆਉਣੀਆਂ ਸ਼ੁਰੂ ਹੋਈਆਂ ਔਰ ਕੱਲ ਫੇਰ ਆ ਗਿਆ ਕਿ ਤੂੰ ਤਿਆਰੀ ਕਰ ਲੈ ਜਿਆਦਾ 50 ਲੱਖ ਦੇ ਦੇ ਨਹੀਂ ਤਾਂ ਤੇਰਾ ਅਹੀਂ ਕੰਮ ਕਰ ਦੇਣਾ ਉਹਨੇ ਐਸਐਸਪੀ ਯਾਤੀ ਨੂੰ ਡੀਐਸਪੀ ਅਜਨਾਲਾ ਨੂੰ ਐਪਲੀਕੇਸ਼ਨਾਂ ਦਿੱਤੀਆਂ ਆ ਮੈਂ ਐਪਲੀਕੇਸ਼ਨ ਸ਼ੇਅਰ ਕਰ ਰਿਹਾ ਆ ਗਨਮੈਂਟ ਜਿਹੜਾ ਦਿੱਤਾ ਉਹ ਕਹਿੰਦਾ ਜੀ ਮੈਂ ਤਾਂ ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ ਮੈਨੂੰ ਨਾ ਕੁਝ ਕਹੋ ਜੇ ਵੀਰੇ 11 ਵਜੇ ਆਉਂਦਾ 4 ਵਜੇ ਚਲੇ ਜਾਂਦਾ ਆ ਗਨਮਨ ਸਾਹਿਬ ਉਹਦੇ ਕਲੀਨਿਕ 'ਚ ਹੀ ਸੁੱਤੇ ਪਏ। ਉਹ ਕਹਿੰਦਾ ਜੀ ਮੈਂ ਇਹਦੀ ਇਫਾਜਤ ਕਰੂੰਗਾ ਕਿ ਇਹ ਮੇਰੀ ਕਰੂਗਾ। ਸਤਿ ਸ਼੍ਰੀ ਅਕਾਲ ਜੀ। ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ ਫੇਲਿਅਰ, ਲਾਅ ਐਂਡ ਆਰਡਰ ਕੋਲਾਪਸ ਕਰ ਗਿਆ ਔਰ ਸਾਡੇ ਹੋਮ ਮਿਨਿਸਟਰ ਸਾਹਿਬ ਜੋ ਚੀਫ ਮਿਨਿਸਟਰ ਵੀ ਨੇ ਭਗਵੰਤ ਮਾਨ ਜੀ ਉਹਨਾਂ ਨੂੰ ਇਸ ਮਸਲਿਆਂ ਵੱਲ ਧਿਆਨ ਦੇਣ ਦਾ ਸਮਾਂ ਹੀ ਨਹੀਂ। ਉਹ ਤਾਂ ਇੱਕ ਤਰੀਕੇ ਦੇ ਹੁਣ ਅੰਗੂਠਾ ਛਾਪ ਮੁੱਖ ਮੰਤਰੀ ਰਹਿ ਗਏ ਆ ਵਿਦ ਨੋ ਕੰਟਰੋਲ ਪੰਜਾਬ ਚ ਇੰਡਸਟਰੀ ਪੰਜਾਬ ਨੂੰ ਛੱਡ ਕੇ ਜਾ ਰਹੀ ਹੈ ਬਿਜ਼ਨਸਮੈਨ ਬਾਹਰ ਜਾ ਰਹੇ ਹਨ ਮੈਂ ਲੇਟੈਸਟ ਐਗਜ਼ਾਮਪਲ ਦਿੰਦਾ ਕਿ ਜਿਹੜੇ ਲੋਕ ਆਪਣੇ ਪਿੰਡਾਂ ਚ ਉੱਠ ਕੇ ਮਾੜਾ ਮੋਟਾ ਆਪ ਦਾ ਰੋਜ਼ਗਾਰ ਸੈੱਟ ਕਰਦੇ ਆ ਉਹਨਾਂ ਨੂੰ ਵੀ ਕਿਵੇਂ ਕਿਵੇਂ ਵੱਡੀਆਂ ਫਰੋਤੀਆਂ ਦੇ ਫੋਨ ਆਉਣ ਲੱਗ ਪਏ ਔਰ ਸਿੱਧੀਆਂ ਥ੍ਰੈਟ ਕਾਲਾਂ ਆਉਣ ਲੱਗ ਪਈਆਂ ਨੇ ਸਾਤਸੰਗਤ ਜੀ ਬਾਰਡਰ ਜ਼ਿਲ੍ਹਾ ਪਿਛਲੇ 5-7 ਮਹੀਨਿਆਂ 'ਚ 15 ਬੰਬ ਲਾਜ਼ ਤੋਂ ਵੱਧ ਹੋਏ ਆ ਮਜੀਠੇ ਹਲਕੇ 'ਚ ਥਾਣੇ 'ਚ ਹੋਇਆ ਜੈੰਤੀਪੁਰ ਜਿਹੜਾ ਫੇਰ ਮਜੀਠੇ ਹਲਕੇ 'ਚ ਇੱਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਉਹਦੇ ਕਾਰੋਬਾਰੀ ਤੇ ਹੋਇਆ ਵੀਡੀਓ ਮੈਂ ਸਮੇਂ-ਸਮੇਂ ਨਾਲ ਸ਼ੇਅਰ ਕੀਤੀਆਂ ਸਨ ਇੱਥੇ ਆਰਮੀ ਏਰੀਆ ਦੇ ਨੇੜੇ ਗੁਮਟਾਲਾ ਚੌਕੀ ਉੱਥੇ ਹੋਇਆ ਠਾਕੁਰਦਵਾਰਾ ਮੰਦਿਰ ਹੋਇਆ ਲੰਬੀ ਲਿਸਟ ਐ ਔਰ ਕੁਝ ਦਿਨ ਪਹਿਲਾਂ ਆ ਦੋ-ਤਿੰਨ ਦਿਨ ਪਹਿਲਾਂ ਪਟਿਆਲੇ ਵੀ ਹੋਇਆ ਸਾਤਸੰਗਜੀ ਲੇਟੈਸਟ ਜਿਹੜਾ ਇਨਸੀਡੈਂਟ ਹੋਇਆ ਹੈ ਮੈਂ ਆ ਫੋਟੋ ਹੈ ਮੇਰੇ ਨਾਲ ਇਹ ਭਾਈ ਸਾਹਿਬ ਖਲੋਤੇ ਆ ਬੜੇ ਕਾਬਲ ਇਹਨਾਂ ਨੇ ਮਿਹਨਤੀ ਨੇ ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ ਇਹਨਾਂ ਨੂੰ ਆ 2-3 ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਔਰ ਆ ਕੀਤੇ ਰਿਹਾ ਦੋ ਵੱਡੇ ਗੈਂਗਸਟਰ ਹੈ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ ਜਿਨ੍ਹਾਂ ਨੇ ਇਹ ਬੰਬ ਬਲਾਸਟ 'ਚ ਵੀ ਆਪ ਦਾ ਕਲੇਮ ਕੀਤਾ ਚਾਹੇ ਉਹ ਇੱਕ ਹੈਪੀ ਕਰਕੇ ਆਇਆ ਇੱਕ ਜੀਵਨ ਫੌਜੀ ਕਰਕੇ ਆ ਕਾਫੀ ਐਕਟਿਵਰ ਪੁਲਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਆ ਜੋ ਉਹਨਾਂ ਨੇ ਆ ਹਾਲ ਵੇਖ ਲੋ ਰੈਕੀ ਕਰਦੇ ਆ ਉਹਦੇ ਘਰ ਦੀ ਫਿਰ ਉਹਦੇ ਜਿੱਥੇ ਉਹ ਆਪ ਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਤੇ ਉਹਨੂੰ ਵੀਡੀਓ ਚੜਾ ਦਿੰਦੇ ਆ ਕਿ ਆ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆ ਕੱਪੜੇ ਪਾਏ ਸੀ ਇੱਥੇ ਸੀ ਪਿਆਰੀ ਕਰਨੀ ਨਹੀਂ ਤਾਂ ਸਾਡੇ ਪੈਸੇ ਜੋ ਫਰੋਤੀ ਮੰਗਦੇ ਹਾਂ ਦੇ ਦੀ ਆ ਫੋਨ ਕਾਲ ਹੈ ਜੀ ਬਾਹਰ ਤੋਂ ਉਹ ਫੋਨ ਆਉਂਦਾ ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫੇਰ ਉਹਨੂੰ ਵਾਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆ ਵਾਇਸ ਮੈਸੇਜ ਸੁਣੋ ਆ ਪਹਿਲਾ ਹੈ ਜੀ ਐਤਾਂ ਹੁਣ ਕੱਟਿਆਂ ਤਰ੍ਹਾਂ ਸਰਨਾ ਨਹੀਂ ਆ ਹੁਣ ਕੇ ਬਾਅਦ ਚੌਖਾ ਹੈਗਾ ਮੇਰਾ ਭਰਾ ਠੀਕ ਹੈ ਨਾ ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ ਠੀਕ ਆ ਫੋਨ ਚੁੱਕ ਇਹ ਨਾ ਮਗੇ ਮੁੜ ਕੇ ਹੋਰੀ ਕਿਦੇ ਵੈਣ ਪੈਂਦੇ ਫਿਰਨ ਠੀਕ ਵੀਰੇ ਨਾਮ ਇਥੇ 50 ਲੱਖ ਰੁਪਈਆ ਹੈਗਾ ਆ ਇਹ ਉਹਦਾ ਜਵਾਬ ਹੈ ਨਾ ਹੀ ਮੈਂ ਤਾਂ ਆਪਣਾ ਤਗਲੇ ਲੈਵਲ ਤੋਂ ਉੱਠਿਆ ਠੀਕ ਆ ਤੇ ਸਿੱਧੀ ਜੀ ਗੱਲ ਤੇ ਨਾ ਮੇ ਤੋਂ ਜਿੰਨਾ ਤਾਨੂੰ ਕਿਨੇ ਗੱਲ ਤਾਂ ਇਨਫਰਮੇਸ਼ਨ ਦਿੱਤੀ ਹੈ ਨਾ ਠੀਕ ਆ ਨਾ ਮੇ ਤੋਂ 50 ਲੱਖ ਰੁਪਈਆ ਹੈਗਾ ਤਾਂ ਨਾਮ ਆ ਦੇ ਸਕਦਾ ਵੇਖਿਆ ਤੇ ਪਰਪਰਾ ਸਾਰਾ ਕੋਲ ਮਾਰਦੇ ਫਰੇਗੜ ਚੂੜੀਆ ਤੇਰਾ ਹਸਪੀਟਲ ਤੇ ਯੋ ਬੱਸ ਪੈਂਡ ਤੇ ਤੇਰੀ ਲੈ ਵਾ ਵਾਇਗਰੂ ਲੈ ਵਾ ਤੇ ਤੁਮਨ ਨਹੀਂ ਮੇਰੇ ਕੋਈ ਪਿਆ ਨਹੀਂ ਕੋਈ ਕੋਲ ਹੈਗਾ ਠੀਕ ਐ ਤੈਨੂੰ ਦੇਣੇ ਪੈਣਾ ਹੀ ਹੂੰ ਤੇ ਲੈ ਕੇ ਤੈਨੂੰ ਮੈਂ ਵਕਾ ਦੂੰਗਾ ਕਿ ਕਤਾਂ ਲਈਦੇ ਪੈਸੇ ਤੇ ਬਾਕੀ ਰਹੀ ਕਿ ਜਿਹੜੀ ਗੱਲ ਤੂੰ ਬਾਕੀ ਉਹ ਗੱਲ ਨਾ ਨਾ ਕਿ ਹਾਂ ਸਾਰਾ ਐਮ ਆਰ ਦੋ ਦੇ ਉਮਾਰ ਦੋ ਤੈਨੂੰ ਮਾਰ ਕੇ ਨਾ ਤੇਰੀ ਲਾਜ ਤੋਂ ਟੱਪਣਾ ਹੀ ਬਸ ਐਨੀ ਤੈਨੂੰ ਮੈਂ ਗੱਲ ਦੱਸ ਦੇਣੀ ਹੂੰ ਇਹ ਬੰਦਾ ਇਨਾ ਕੁ ਦੁਖੀ ਹੋ ਗਿਆ ਡਾਕਟਰ ਸਾਹਿਬ ਕਿ ਇਹਨੇ ਆਪਦੇ ਬੱਚੇ ਸਕੂਲ ਤੋਂ ਕੱਢਤੇ ਬੱਚੇ ਸਕੂਲ ਜਾ ਨਹੀਂ ਰਹੇ ਬੱਚੇ ਕਿੱਥੇ ਭੇਜੇ ਆ ਵਾਈਫ ਕਿੱਥੇ ਆ ਆਪ ਕਿੱਥੇ ਆ ਕਲੀਨਿਕ ਜਾਣ ਜੋਗਾ ਨਹੀਂ ਕਿਉਂਕਿ ਕਲੀਨਿਕ ਜਦੋਂ ਜਾਂਦਾ ਉਹਦੀ ਖਬਰ ਨਾਲ ਹੀ ਚੜਾ ਦਿੰਦੇ ਆ ਕਿ ਤੂੰ ਆ ਗਿਆ ਤੇ ਅਸੀਂ ਤੈਨੂੰ ਦੱਸਤਾ ਮਤਲਬ ਇੱਕ ਇੱਕ ਮਿੰਟ ਦੀ ਉਹਦੀ ਖਬਰ ਰੱਖ ਰਿਹਾ ਤੁਸੀਂ ਇਹ ਵੇਖੋ ਉਹਨੇ ਇੱਕ ਐਪਲੀਕੇਸ਼ਨ ਦਿੱਤੀ ਔਰ ਕੁਛ ਦਿਨ ਪਹਿਲਾਂ ਉਹਦੀ ਬੱਚੇ ਸਕੂਲੋਂ ਆ ਰਹੇ ਸੀ ਹੋਲੀ ਵੈਲੋ ਸਕੂਲ ਦਾ ਮੈਂ ਕੀ ਨਾ ਲੈਣਾ ਅੰਮ੍ਰਿਤਸਰੋਂ ਸਕੂਲੋਂ ਆ ਰਹੇ ਸੀ ਗੱਡੀ ਮਗਰ ਲੱਗਦੀ ਏਕ ਵਰਨਾ ਗੱਡੀ ਔਰ ਮਗਰ ਲੱਗ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਡਰਾਈਵਰ ਨੂੰ ਸਮਝ ਆਈ ਕਿ ਕਦੇ ਅੱਗੇ ਜਾਂਦੇ ਪਿੱਛੇ ਆਉਂਦੇ ਉਹਨੇ ਗੱਡੀ ਆਪ ਦੀ ਭਜਾ ਲਈ ਉਹਨਾਂ ਨੇ ਉੱਤੇ ਫੈਰ ਕਰਦੀ ਐ ਅਖੀਰ 'ਚ ਇਹ ਗੱਡੀ ਕਿਉਂਕਿ ਉਹ ਫੋਨ ਕਰ ਦਿੰਦਾ ਬੱਚਿਆਂ ਦੇ ਮਾਪਿਆਂ ਨੂੰ ਪਿੰਡੋਂ ਮਾਪੇ ਚੱਲ ਪੈਂਦੇ ਆ ਤੇ ਰਾਹ 'ਚ ਇਹ ਕਹਿੰਦਾ ਉਹ ਗੱਡੀ ਸਾਨੂੰ ਕ੍ਰੋਸ ਕਰਦੀ ਆ ਔਰ ਇੰਨੀ ਤੇਜ਼ੀ ਨਾਲ ਨਿਕਲੀ ਕਿ ਰਾਹ 'ਚ ਇੱਕ ਬੁਲਟਪ੍ਰੋਟਸਾਈਕਲ ਨੂੰ ਵੀ ਉਹ ਐਕਸੀਡੈਂਟ ਕਰਕੇ ਗਾਂ ਲੱਕ ਮ ਟੱਕਰ ਮਾਰ ਕੇ ਅੱਗੇ ਲੰਘ ਜਾਂਦੇ ਮਗਰ ਗੋਲੀ ਚੱਲੀ ਔਰ ਇਹ ਦੇ ਬਾਰੇ ਵੀ ਉਹਨੇ ਐਸਐਚਓ ਚੰਡੇਰ ਨੂੰ ਜਾਣੂ ਕਰਾਇਆ ਜਦੋਂ ਇਨਕੁਆਇਰੀ ਹੋਈ ਤੁਸੀਂ ਹੈਰਾਨ ਹੋਵੋਗੇ ਕਿ ਵਰਨਾ ਗੱਡੀ ਦੀ ਜਦੋਂ ਇਨਕੁਆਇਰੀ ਹੋਈ ਉਹਦੇ 'ਚ ਨੰਬਰ ਫੇਕ ਨਿਕਲਦਾ ਉਹ ਕਿਸੇ ਇਨੋਵਾ ਗੱਡੀ ਦਾ ਨੰਬਰ ਨਿਕਲਦਾ ਉਹ ਕਹਿੰਦੇ ਜੀ ਅਸੀਂ ਕੁਝ ਨਹੀਂ ਕਰ ਸਕਦੇ ਉਹ ਸਮਾਂ ਬੀਤਿਆ ਉਸ ਤੋਂ ਬਾਅਦ ਰੈਗੂਲਰਲੀ ਉਹਨੂੰ ਕਾਲ ਆਉਣੀਆਂ ਸ਼ੁਰੂ ਹੋਈਆਂ ਔਰ ਕੱਲ ਫੇਰ ਆ ਗਿਆ ਕਿ ਤੂੰ ਤਿਆਰੀ ਕਰ ਲੈ ਜਾਂ ਦਾ 50 ਲੱਖ ਦੇ ਦੇ ਨਹੀਂ ਤਾਂ ਤੇਰਾ ਅਹੀਂ ਕੰਮ ਕਰ ਦੇਣਾ ਉਹਨੇ ਐਸਐਸਪੀ ਦਿਹਾਤੀ ਨੂੰ ਡੀਐਸਪੀ ਅਜਨਾਲਾ ਨੂੰ ਐਪਲੀਕੇਸ਼ਨਾਂ ਦਿੱਤੀਆਂ ਆ ਮੈਂ ਐਪਲੀਕੇਸ਼ਨ ਸ਼ੇਅਰ ਕਰ ਰਿਹਾ ਉਹਨੂੰ ਇੱਕ ਗਨਮੈਨ ਦੇ ਦਿੱਤਾ ਦੇ ਦਿੱਤਾ ਜਾਂਦਾ ਆ 31 ਤਰੀਕ ਨੂੰ 1 ਤਰੀਕ ਨੂੰ ਆ ਗਨਮੈਨ ਜਿਹੜਾ ਦਿੱਤਾ ਉਹ ਕਹਿੰਦਾ ਜੀ ਮੈਂ ਤਾਂ ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ ਮੈਨੂੰ ਨਾ ਕੁਝ ਕਹੋ ਸਵੇਰੇ 11 ਵਜੇ ਆਉਂਦਾ 4 ਵਜੇ ਚਲੇ ਜਾਂਦਾ ਆ ਗਨਮੈਨ ਸਾਹਿਬ ਉਹਦੇ ਕਲੀਨਿਕ ਚ ਹੀ ਸੁੱਤੇ ਪਏ ਆ ਉਹ ਕਹਿੰਦਾ ਜੀ ਮੈਂ ਇਹਦੀ ਇਫਾਜ਼ਤ ਕਰੂੰਗਾ ਕਿ ਇਹ ਮੇਰੀ ਕਰੂਗਾ ਅਗਲੇ ਦਿਨ ਉਹਨੂੰ ਬਦਲ ਕੇ 2-3 ਦਿਨਾਂ ਬਾਅਦ ਉਹਨੂੰ ਕਹਿੰਦੇ ਚੰਗਾ ਤੇਨੂੰ ਗਨਮੈਨ ਨਵਾਂ ਭੇਜਦੇ ਨੇ ਕਹਿੰਦੇ ਨਹੀਂ ਮਗਰ ਹੱਲੇ ਨਾ ਵੀਆਈਪੀ ਡਿਊਟੀ ਚੱਲ ਰਹੀ ਆ ਫੇਰ ਆਉਗੀ ਜੇ ਬੰਦੇ ਦਾ ਨੁਕਸਾਨ ਨਹੀਂ ਹੋ ਗਿਆ ਤੇ ਕੀ ਪੰਜਾਬ ਪੁਲਿਸ ਫੇਰ ਐਕਟ ਕਰੂਗੀ ਇਸ ਲਈ ਮੈਂ ਅੱਜ ਜਿੱਥੇ ਡੀਜੀਪੀ ਪੰਜਾਬ ਕਿਉਂਕਿ ਜਿਆਦਾ ਆਸਤਾ ਹੈ ਨਹੀਂ ਤੁਹਾਡੀ ਪੁਲਿਸ ਦਾ ਭਗਵੰਤ ਮਾਨ ਜੀ ਤੋਂ ਡੀਜੀਪੀ ਪੰਜਾਬ ਨੂੰ ਔਰ ਸਾਡੇ ਜਿਹੜੇ ਵਜ਼ੀਰ ਸਾਹਿਬ ਨੇ ਕਿਉਂਕਿ ਇਹ ਜਿਹੜਾ ਕਲੀਨਿਕ ਹੈ ਇਹ ਢਾਲੀਵਾਲ ਸਾਹਿਬ ਦੇ ਹਲਕੇ 'ਚ ਚੱਲਦਾ ਹੈ ਹੋਰ ਕੁਝ ਨਹੀਂ ਤੇ ਵਜ਼ੀਰ ਆਪ ਦੇ ਹਲਕਿਆਂ 'ਚ ਹੀ ਲਾਅ ਐਂਡ ਆਰਡਰ ਇਨਫੋਰਸ ਕਰ ਲੈਣ ਉੱਥੇ ਲੋਕਾਂ ਨੂੰ ਲਾਈਫ ਐਂਡ ਲਿਬਰਟੀ ਉਹਨਾਂ ਦੀ ਪ੍ਰੋਟੈਕਟ ਕਰ ਲੈਣ ਨਹੀਂ ਤਾਂ ਇਸ ਬੰਦੇ ਦਾ ਜੇ ਨੁਕਸਾਨ ਇਹਦਾ ਜਾਇਦੇ ਨਿੱਕੇ ਨਿੱਕੇ ਬੱਚਿਆਂ ਦਾ ਜਿਹੜੇ ਹਲੇ ਮਾਂਜ 12 14 ਸਾਲਾਂ ਦੇ ਜਿਨ੍ਹਾਂ ਦਾ ਕੋਈ ਨੁਕਸਾਨ ਹੁੰਦਾ ਉਹਦੇ ਲਈ ਸਿੱਧੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ ਹੋਊਗੀ ਜਿਨ੍ਹਾਂ ਨੂੰ ਉਹ ਬਾਰ ਬਾਰ ਰਿਕੁਐਸਟ ਕਰ ਚੁੱਕਿਆ ਹੈ ਕਿ ਇਹ ਅਸਲੀਅਤ ਲੱਭੋ ਇਹ ਬੰਦੇ ਕੌਣ ਨੇ ਉਹਨਾਂ ਨੂੰ ਫੜੋ ਤੇ ਮੇਰੀ ਲਾਈਫ ਐਂਡ ਸਿਕਿਉਰਿਟੀ ਨੂੰ ਯਕੀਨੀ ਬਣਾਓ ਕਿਉਂਕਿ ਕੁਝ ਦਿਨ ਪਹਿਲਾਂ ਹੀ ਅਜਨਾਲੇ ਹਲਕੇ ਦੇ ਆੜਤੀਏ ਨੂੰ ਵੀ ਇਸ ਤਰ੍ਹਾਂ ਸਿਕਿਉਰਿਟੀ ਵੀ ਮਿਲੀ ਸੀ ਮਗਰ ਉੱਤੇ ਫੇਰ ਜਾਨਲੇਵਾ ਹਮਲਾ ਹੋਇਆ ਔਰ ਉਹਦੇ ਤੋਂ ਵੀ 50 ਲੱਖ ਤੋਂ ਕਰੋੜ ਰੁਪਈਆ ਮੰਗ ਮੰਗਿਆ ਜਾਂਦਾ ਸੀ ਪੁਲਿਸ ਉਸ ਕੇਸ 'ਚ ਵੀ ਫੇਲ ਹੋ ਗਈ ਇਸ ਲਈ ਵੈਰੀ ਸੀਰੀਅਸ ਸਿਚੁਏਸ਼ਨ ਪੰਜਾਬ ਤੋਂ ਇੰਡਸਟਰੀ ਬਿਜ਼ਨਸਮੈਨ ਕਾਰੋਬਾਰ ਕਰਨ ਤੋਂ ਡਰ ਰਹੇ ਹੁਣ ਹਾਲੇ ਹੋ ਗਿਆ ਕਿ ਫਤਿਹਗੜ ਚੂੜੀਆਂ ਤਾਂ ਬਈ ਸੀ ਟਾਇਰ ਸਿਟੀ ਆ ਛੋਟੀ ਜਾਂ ਛੋਟਾ ਜਾਂ ਸ਼ਹਿਰ ਆ ਜੇ ਉੱਥੇ ਤੱਕ ਵੀ 50-50 ਲੱਖ ਦੀ ਫਰੋਤੀ ਉਹ ਕਹਿੰਦੇ ਮੇਰੀ ਏਡੀ ਸਮਰੱਥਾ ਹੀ ਨਹੀਂ ਉੱਥੇ ਤੱਕ ਇਹ ਹਾਲ ਹੋ ਗਿਆ ਤੁਸੀਂ ਵੱਡੇ ਸ਼ਹਿਰਾਂ 'ਚ ਵੇਖ ਲਓ ਹਾਲ ਕੀ ਹੈ ਸੋ ਸਟ੍ਰਿਕਟ ਐਕਸ਼ਨ ਸਵਿਫਟ ਐਕਸ਼ਨ ਔਰ ਉਹਦੀ ਲਾਈਫ ਐਂਡ ਲਿਬਰਟੀ ਨੂੰ ਔਰ ਮੈਂ ਨਾ ਪਰਪਸਲੀ ਨਹੀਂ ਡਿਸਕਲੋਜ਼ ਕਰ ਰਿਹਾ ਅਫਸਰ ਸਹਿਬਾਨਾ ਨੂੰ ਉਹਨਾਂ ਉਹਦਾ ਪਤਾ ਉਹਨੇ ਐਪਲੀਕੇਸ਼ਨ ਦਿੱਤੀ ਆ ਪਿੰਡ ਉਹਦਾ ਮੱਧੀਪੁਰ ਹੈ ਤੇ ਕਾਰੋਬਾਰ ਉਹਦਾ ਪਤੇਗੜ ਚੂੜੀਆਂ ਨਵਾਂ ਪਿੰਡ ਜੋ ਅਲਕਾ ਅਜਨਾਲਾ ਤੇ ਫਤੇਗੜ ਚੂਟੀਆਂ ਦੀ ਹੱਦ 'ਚ ਪੈਂਦਾ ਉੱਥੇ ਕਰਦਾ ਪੁਲਿਸ ਸਮਝ ਜਾਊਗੀ ਔਰ 31 ਤਰੀਕ ਨੂੰ ਹੀ ਐਸਐਸਪੀ ਸਾਹਿਬ ਨੂੰ ਮਿਲ ਕੇ ਆਇਆ ਇਹ ਉਹ ਐਪਲੀਕੇਸ਼ਨ ਹੈ ਤੇ ਡੀਐਸਪੀ ਸਾਹਿਬ ਨੂੰ ਮਿਲ ਕੇ ਆਇਆ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਇਮੀਡੀਏਟ ਐਕਸ਼ਨ ਹੋਵੇ ਬਹੁਤ ਬਹੁਤ ਧੰਨਵਾਦ